ਦੀ ਪ੍ਰੈਸ ਕਾਨਫਰੰਸ ਹੈ ਸਾਡੇ ਇੱਥੇ 10825 ਨੂੰ ਸੁਨੀਲ ਕੁਮਾਰ ਜਿਹੜੇ ਕਿ ਬਰਨਾਲਾ ਦੇ ਵਾਸੀ ਨੇ ਉਹਨਾਂ ਦੇ ਘਰ ਦੇ ਵਿੱਚ ਚੋਰੀ ਹੋ ਜਾਂਦੀ ਹੈ ਜਦੋਂ ਉਹ ਲੁਧਿਆਣੇ ਗਏ ਹੋਏ ਸਿਗੇ ਤੇ ਜਦੋਂ ਘਰ ਵਾਪਸ ਆਉਂਦੇ ਨੇ ਤੇ ਘਰ ਵਾਪਸ ਆ ਕੇ ਜਦੋਂ ਦੇਖਦੇ ਨੇ ਉਹਨਾਂ ਘਰ ਦਾ ਬਾਹਰਲਾ ਜਿਹੜਾ ਤਾਲਾ ਲੱਗਾ ਹੋਇਆ ਉਹ ਟੁੱਟ ਗਿਆ ਅੰਦਰ ਜਾਂਦੇ ਨੇ ਅੰਦਰ ਅਲਮਾਰੀਆਂ ਖੁੱਲੀਆਂ ਪਈਆਂ ਨੇ ਟੁੱਟੀਆਂ ਪਈਆਂ ਨੇ ਜਿਹੜੇ ਕਿ ਘਰ ਦੇ ਵਿੱਚ ਰੱਖੇ ਹੋਏ 15 ਲੱਖ ਰੁਪਏ ਸੋਨੇ ਚਾਂਦੀ ਦੇ ਜੀਵਰਾਤ ਹੋਰ ਉਹਨਾਂ ਦੇ ਜ਼ਰੂਰੀ ਡਾਕੂਮੈਂਟ ਜਿਹੜੇ ਕਿ ਚੋਰੀ ਹੋ ਚੁੱਕੇ ਸੀਗੇ ਉਸ ਬਾਅਦ ਉਹਨਾਂ ਦੀ ਸਟੇਟਮੈਂਟ ਦੇ ਉੱਤੇ ਐਫ ਆਰ ਨੰਬਰ 369 ਮਿਤੀ 11 8 25 ਨੂੰ ਦਰਜ ਕੀਤੀ ਜਾਂਦੀ ਹੈ ਉਸ ਤੋਂ ਬਾਅਦ ਸਾਡੇ ਸਾਰੇ ਟੀਮਾਂ ਸਾਡੇ ਐਸ ਐਸ ਪੀ ਸਾਹਿਬ ਵੱਲੋਂ ਨਿਯੁਕਤ ਕੀਤੀਆਂ ਜਾਂਦੀਆਂ ਨੇ ਜਿਸ ਦੇ ਵਿੱਚ ਸਾਡਾ ਸੀਏ ਸਟਾਫ ਔਰ ਬਾਕੀ ਸਾਰੀਆਂ ਟੀਮਾਂ ਇਸ ਤੇ ਆਪਣਾ ਵਰਕ ਕਰਨਾ ਸ਼ੁਰੂ ਕਰ ਦਿੰਦੀਆਂ ਨੇ جس دوران ਸਾਡੀ টেকনিক্যাল ਟੀਮਾਂ ਤੇ ਸਾਡੀ ਹਿਊਮਨ ਰਿਸੋਰਸਸ ਦੇ ਦੌਰਾਨ ਸਾਨੂੰ ਇਹ ਜਿਹੜੇ ਦੋਸ਼ੀ ਸੀਗੇ ਨਾਮਜਦ ਹੋ ਜਾਂਦੇ ਨੇ ਸੁਖਮੰਦਰ ਸਿੰਘ ਗੁਰਵਿੰਦਰ ਸਿੰਘ ਗੁਰਵਿੰਦਰ ਸਿੰਘ ਹਰਵਿੰਦਰ ਸਿੰਘ ਸੁਖਮਿੰਦਰ ਸਿੰਘ ਜ਼ਿਲ੍ਹਾ ਮੁਕਸਰ ਤੋਂ ਹੈ ਜਿਹੜੇ ਦੋ ਗੁਰਵਿੰਦਰ ਨੇ ਇਹ ਹੈਗੇ ਨੇ ਕੈਥਲ ਹਰਿਆਣੇ ਤੋਂ ਤੇ ਹਰਵਿੰਦਰ ਸਿੰਘ ਜਿਹੜਾ ਚੌਥਾ ਹੈਗਾ ਇਹ ਵੀ ਹਰਿਆਣੇ ਤੋਂ ਤਿੰਨ ਤਿੰਨ ਉਹੜੇ ਬਾਕੀ ਦੋਸ਼ੀ ਹੈਗੇ ਹਰਾਨੇ ਤੋਂ ਇੱਕ ਹੈਗਾ ਪੰਜਾਬ ਤੋਂ ਔਰ ਵੱਡੀ ਗੱਲ ਇਹ ਹੈ ਕਿ ਇਹ ਇਸ ਗੱਲ ਨੂੰ ਅੰਜਾਮ ਦਿੰਦੇ ਸੀ ਜਿਵੇਂ ਕਿਸੇ ਦੇ ਵੀ ਘਰ ਬਾਹਰ ਤਾਲਾ ਲੱਗਾ ਹੁੰਦਾ ਸੀ ਇਹ ਉਸ ਨੂੰ ਟਾਰਗੇਟ ਕਰਦੇ ਸੀ ਔਰ ਦੌਰਾਨੇ ਤਫਤੀਸ਼ ਜਦੋਂ ਫਿਰ ਇਹਨਾਂ ਨੂੰ 18 9 ਨੂੰ ਸਾਡੀਆਂ ਟੀਮਾਂ ਨੇ ਗ੍ਰਿਫਤਾਰ ਕਰ ਲਿਆ ਸੀ ਆਈ ਟੀਮ ਸਾਡੇ ਇੰਸਪੈਕਟਰ ਬਲਜੀਤ ਜੀ ਨਾਲ ਸਾਡੇ ਉਹਨਾਂ ਦੇ ਹੋਰ ਸਟਾਫ ਉਹਨਾਂ ਵੱਲੋਂ ਇਹਨਾਂ ਦੀਆਂ ਗ੍ਰਿਫਤਾਰੀਆਂ 18/9/2025 ਨੂੰ ਪਟਿਆਲੇ ਤੋਂ ਇਹਨਾਂ ਨੂੰ ਫੜਿਆ ਜਾਂਦਾ ਹੈ ਉਸ ਤੋਂ ਬਾਅਦ ਇਹਨਾਂ ਤੋਂ ਰਿਕਵਰੀ ਕੀਤੀ ਜਾਂਦੀ ਹੈ 3,70,000 ਰੁਪਏ ਕਰੰਸੀ ਨੋਟ ਹੈ 484 ਦੇ ਕਰੀਬ ਗ੍ਰਾਮ ਜਿਹੜੀ ਚਾਂਦੀ ਹੈ ਤੇ 33 ਗ੍ਰਾਮ ਯਾਨੀ ਕਿ 32.95 ਹੈਗਾ ਕਰੀਬ ਸੋਨਾ ਹੈਗਾ ਇੱਕ ਵਰਨਾ ਗੱਡੀ ਹੈ ਪੀਬੀ 46D 9999 اور ਇਹਨਾਂ ਕੋ ਹਮੇਸ਼ਾ ਹੀ ਇਹਨਾਂ ਕੋ ਜਿਹੜਾ ਛੋਟੀਆਂ ਸਬਲਾਂ ਪੇਚਕਸ ਵਾਕੀ ਟਾਕੀ ਦੋ ਸੈਟ ਜਾਲੀ ਨੰਬਰ ਪਲੇਟਾਂ ਲਾ ਕੇ ਜਿਹੜੀ ਗੱਡੀ ਦਾ ਅਸਲੇ ਮੌਜੂਦਾ ਤੌਰ ਤੇ ਫੜੀ ਗਈ ਸੀ ਕਿ ਉਹ DL 5CZ 077 ਇਹ ਨੰਬਰ ਲੱਗਾ ਹੋਇਆ ਸੀ ਜਾਲੀ ਨੰਬਰ ਪਲੇਟ ਸੀ ਇਹਨਾਂ ਦੀ ਤੇ ਇਸ ਤੋਂ ਇਲਾਵਾ ਜਿਹੜੀ ਸਭ ਤੋਂ ਵਧੀਆ ਜਿਹੜੀ ਜ਼ਿਕਰਯੋਗ ਗੱਲ ਇੱਥੇ ਮੈਨੂੰ ਦੱਸਣੀ ਪੈਂਦੀ ਪਈ ਹੈ ਤੁਹਾਨੂੰ ਕਿ ਇਹ ਜਿਹੜਾ ਗੁਰਵਿੰਦਰ ਸਿੰਘ ਹੈ ਗੁਰੀ ਇਹ ਕੈਨੇਡਾ ਤੋਂ ਡਿਪੋਰਟ ਹੋਇਆ ਔਰ ਉੱਥੇ ਵੀ ਇਹਦੇ ਤੇ ਚਾਰ ਮੁਕਦਮੇ ਪਤਾ ਲੱਗਾ ਵੀ ਦਰਜ ਹੋਏ ਹੋਏ ਨੇ ਕ੍ਰਿਮੀਨਲ ਬੈਕਗ੍ਰਾਉਂਡ ਇਹਨਾਂ ਦੀ ਪ੍ਰੋਪਰ ਇਸੇ ਤਰ੍ਹਾਂ ਜਿਹੜਾ ਦੂਸਰਾ ਪ੍ਰਿੰਸ ਹੈ ਉਹ ਵੀ ਮਲੇਸ਼ੀਆ ਤੋਂ ਵਾਪਸ ਆਇਆ ਇਹ ਕਿਹਨਾਂ ਚੋ ਪ੍ਰੋਪਰਟੀ ਡੀਲਰ ਦਾ ਕੰਮ ਕਰ ਰਿਹਾ ਸੀਗਾ ਸੋ ਇਹ ਸਾਡੇ ਸੀਆਈ ਸਟਾਫ ਦੀ ਬਰਨਾਲੇ ਦੀ ਔਰ ਬਰਨਾਲਾ ਪੁਲਿਸ ਦੀ ਇਹ ਸਾਡੀ ਕਾਫੀ ਵੱਡੀ ਕਾਮਯਾਬੀ ਹੈ ਕਿ ਇਹ ਇਸ ਤਰ੍ਹਾਂ ਦੇ ਜਿਹੜੇ ਕ੍ਰਿਮੀਨਲ ਬੈਕਗ੍ਰਾਉਂਡ ਵਾਲੇ ਇਹਨਾਂ ਨੇ ਹੋਰ ਪਤਾ ਨਹੀਂ ਕਿਹੜਾ ਅੰਜਾਮ ਦੇਣਾ ਸੀਗਾ ਤੇ ਇਹ ਗ੍ਰਿਫਤਾਰ ਕੀਤੇ ਜਾ ਚੁੱਕੇ ਨੇ ਹੁਣ ਇਸ ਲਈ ਪੁਲਿਸ ਰਿਮਾਂਡਤੇ ਨੇ ਹੋਰ ਵੀ ਰਿਕਵਰੀਆਂ ਹੋਣ ਦੀ ਸੰਭਾਵਨਾ ਹੈ ਜਿਵੇਂ ਹੋਏਗੀ ਆਪ ਸਾਰਿਆਂ ਨੂੰ ਦੁਆਰਾ ਦੱਸਿਆ ਜਾਊਗਾ ਇਹ ਹਲੇ ਸਾਡੀ ਪੜਤਾਲ ਚੱਲ ਰਹੀ ਹੈ ਹਾਂਜੀ ਸਰ ਪਿਸਟਲ ਵੀ ਹੈਗਾ ਜੀ ਇਹ ਹਲੇ ਸਾਡੀ ਪੜਤਾਲ ਚੱਲ ਰਹੀ ਹੈ ਇਹ ਤਾਂ ਸਾਡੀ ਪੜਤਾਲ ਚੱਲ ਰਹੀ ਹੈ ਇਹਦੇ ਵਿੱਚ ਤੇ ਇਹਦੇ ਵਿੱਚ ਕਈ ਤਰ੍ਹਾਂ ਦੇ ਜਿਹੜੀਆਂ ਰਿਕਵਰੀਆਂ ਆਲਰੇਡੀ ਹੋ ਗਈਆਂ ਸਾਡੇ ਕੋਲ ਜਿਵੇਂ ਕਿ ਪਿਸਤਲ ਤੁਸੀਂ ਕਹਿੰਦੇ ਹੋ ਉਹਦੇ ਵਿੱਚ ਇਹ ਗੁਰਵਿੰਦਰ ਸਿੰਘ ਦੇ ਕੋਲ ਤੇ ਗੁਰਵਿੰਦਰ ਸਿੰਘ ਉਰਫ ਸੁਨੀਲ ਕੋਰ ਹਰਵਿੰਦਰ ਸਿੰਘ ਕੋਲ ਇਹਨਾਂ ਦੀ ਜਿਹੜੀ ਬੈਕਗ੍ਰਾਉਂਡ ਤਾਂ ਇਹੀ ਸੀਗੀ ਤੇ ਮਮਦੋਤ ਇਸ ਤਰ੍ਹਾਂ ਕਿ ਪੰਜਾਬ ਦਾ ਤਿੰਨ ਹਰਿਆਣੇ ਦੇ ਕਿਤੇ ਆਸ ਵਿੱਚ ਇਹਨਾਂ ਦੇ ਸੰਬੰਧ ਇਹ ਹੁਣ ਸਾਰੇ ਅਸੀਂ ਕਰ ਰਹੇ ਹਾਂ ਪੜਤਾਲ ਹੁਣ ਇਹਨਾਂ ਦੀ ਜਿਹੜੀ ਹੈ ਸਾਰੀ ਇੰਟਰੋਗੇਸ਼ਨ ਵੀ ਹੋਣੀ ਹੈ ਕਿਉਂਕਿ ਸਾਡੇ ਕੋਲ ਪੁਲਸ ਰਿਮਾਂਡ ਤੇ ਨੇ ਤੇ ਹੋਰ ਥਾਰੋ ਲੀਰਾਂ ਦੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਹਾਂਜੀ ਇਹ ਸਰਕਾਰ ਇਹ ਸਾਰਾ ਹੁਣ ਪੜਤਾਲ ਦਾ ਸਾਡਾ ਹੈਗਾ ਅਸੀਂ ਸਰ ਇਹ ਹਰਿਆਣੇ ਤੋਂ ਬਰਨਾਲੀ ਕਿਸ ਤਰ੍ਹਾਂ ਇਹ ਨਹੀਂ ਹੋ ਪਾਈ ਇਹ ਹਰਿਆਣਾ ਇਹ ਸਾਰੀ ਤੁਹਾਨੂੰ ਦੱਸਿਆ ਜੀ ਹੁਣ ਸਾਡੀ ਪੜਤਾਲ ਦਾ ਹਿੱਸਾ ਹੈ ਇਹ ਸਾਰਾ ਕੁਝ ਅਸੀਂ ਸਾਡਾ 10 ਦਿਨ ਦਾ ਇਹਨਾਂ ਦਾ ਪੋਸਟ ਰਿਮਾਂਡ ਹੈ ਇਹਨਾਂ 'ਚ ਇੱਕ ਸਰਪੰਚ ਲਿਖਿਆ ਹੋਇਆ ਹਾਂਜੀ ਸਰਪੰਚ ਕਿਹਾ ਜਾਂਦਾ ਨੂੰ ਤਾਂ ਰਿਹਾ ਤੁਹਾਨੂੰ ਉਹ ਸੁਨੀਲ ਉਰਫੋ ਸੀਲੂ ਸਰਪੰਚ ਇਹਨੂੰ ਵੈਸੇ ਕਿਹਾ ਜਾਂਦਾ ਸਰਪੰਚ ਸਰਪੰਚ ਜਿਵੇਂ ਕਈ ਵਾਰੀ ਕੋਈ ਨਾਲ ਲਾ ਲੈਂਦਾ ਉਸ ਤਰੀਕੇ ਨਾਲ ਲਾਇਆ ਹੋਇਆ ਨਾਲ ਜਿਹੜੇ ਇਨੀਅਨ ਹੈ ਇਹਨਾਂ ਦੇ ਉੱਤੇ 20 ਪਰਚੇ ਦਰਜ ਹੈ ਬਾਹਰ ਵਾਲੇ ਤੋਂ ਸੁਵਾਏ ਜਿਹੜੇ ਤਿੰਨ ਰਹਿ ਗਏ ਬਾਕੀ ਬਚੇ ਹੋਏ ਉਹਨਾਂ ਦੇ ਕੋਈ ਕ੍ਰਿਮੀਨਲ ਰਿਕਾਰਡ ਹੈ ਪਹਿਲਾਂ ਹਾਂਜੀ ਜਿਹੜੇ ਸੋਚਿਆ ਰੰਗਤ ਦਾ ਬਾਹਰ ਆਇਆ ਹੋ ਉਹਦੇ ਤਾਂ ਪਰਚੇ ਦਰਜ ਹੈ ਜਿਹੜੇ ਹਾਂਜੀ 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 ਜਿਵੇਂ ਦੋਸ਼ੀ ਸੁਖਮਿੰਦਰ ਸਿੰਘ ਹੈ ਜਿਵੇਂ ਇਹ ਤੇ 9 ਪਰਚੇ ਦਰਜ ਨੇ ਗੁਰਵਿੰਦਰ ਸਿੰਘ ਤੇ ਮੁਕੱਦਮਾ ਨੰਬਰ 7 ਹੈ ਇਹ ਜ਼ਿਲ੍ਹਾ ਸੰਗਰੂਰ ਦੇ ਵਿੱਚ ਹੈ ਇਸੇ ਤਰ੍ਹਾਂ ਗੁਰਵਿੰਦਰ ਸਿੰਘ ਉਰਫ਼ ਸੁਨੀਲ ਤੇ ਪਟਿਆਲੇ ਪਰਚਾ ਦਰਜ ਹੈ ਐਨ ਡੀ ਦਾ ਇਸੇ ਤਰ੍ਹਾਂ ਹਰਵਿੰਦਰ ਸਿੰਘ ਉਰਫ਼ ਪ੍ਰਿੰਸ ਤੇ ਇੱਕ ਇਹ थाना सदर ਗੋਲਾ ਵਿੱਚ ਦੋ ਪਰਚੇ ਦਰਜ ਹੈ ਇਹਦੇ ਤੇ ਇੱਕ ਅਸਲਾ ਐਕਟ ਦਾ ਇੱਕ 376 ਦਾ ਇੱਕ ਕ੍ਰਿਮੀਨਲ ਬੈਕਗ੍ਰਾਉਂਡ ਦਾ ਟੋਟਲ ਬਹਿਮਾਨ ਕਿੰਨੇ ਦਿਨ ਦਾ ਇਹ ਤਾਂ 10 ਦਿਨ ਦਾ ਰਿਮਾਂਡ ਹੈ ਜੀ ਠੀਕ ਹੈ